ਆ ਕੱਲ੍ਹ ਪਰਸੋਂ ਇੱਕ ਏਅਰਪੋਰਟ ਵਾਲਾ ਘਟਨਾਕ੍ਰਮ ਜਿਹਾ ਹੋਇਆ, ਚਲੋ ਉਹ ਮੈਟਰ ਤਾਂ ਹੁਣ ਕਾਨੂੰਨ ਕੋਲੇ ਚਲਿਆ ਗਿਆ, ਪਰ ਉੱਥੋਂ ਇੱਕ ਸਟੇਟਮੈਂਟ ਨਿਕਲ ਕੇ ਆਈ ਹੈ ਵੀ ਪੰਜਾਬ ਦੇ ਵਿੱਚ ਅੱਤਵਾਦ ਦਾ ਬੜ੍ਹਾਵਾ ਬਹੁਤ ਹੋ ਰਿਹਾ, ਅੱਤਵਾਦ ਬਹੁਤ ਫੈਲ ਰਿਹਾ। ਮਤਲਬ ਜੇ ਥੱਪੜ ਮਾਰਨ ਨਾਲ ਅੱਤਵਾਦ ਫੈਲਦਾ, ਫਿਰ ਤਾਂ ਯਾਰ ਸਾਡਾ ਅੰਗਰੇਜ਼ੀ ਵਾਲਾ ਭੁਪਿੰਦਰ ਮਾਸਟਰ, ਹਿਸਾਬ ਵਾਲਾ ਸੁੱਖਾ, ਸਰੀਰਕ ਸਿੱਖਿਆ ਵਾਲਾ ਧਿਆਨ ਸਿੰਘ, ਚੌਥੇ ਨੰਬਰ ਤੇ ਮੇਰਾ ਪਾਪਾ, ਇਹ ਸਾਰੇ ਅੱਤਵਾਦੀ ਨੇ ਯਾਰ ਫਿਰ। ਆ ਠੀਕ ਆ ਯਾਰ, ਫਿਰ ਸਾਨੂੰ ਕੁਛ ਤਾਂ ਕਲੀਅਰ ਕਰੋ ਯਾਰ। ਇਹ ਮਤਲਬ ਸਾਰਾ ਬਚਪਨ ਮੈਂ ਤਾਂ ਉਗਰਵਾਦੀਆਂ 'ਚ ਹੀ ਕੱਢ ਲਿਆ ਯਾਰ। ਸੋ ਭਾਈ, ਜੇ ਥੱਪੜ ਮਾਰਨ ਨਾਲ ਵੀ ਅੱਤਵਾਦ ਫੈਲਦਾ, ਫਿਰ ਤਾਂ ਪੰਜਾਬ ਦੇ 20 ਦੇ 20 ਜ਼ਿਲ੍ਹੇ, ਹਰੇਕ ਪੱਤੀ, ਮਹੱਲੇ, ਗਵਾੜ 'ਚ ਘਰ ਘਰ ਅੱਤਵਾਦੀ ਬੈਠੇ ਨੇ। ਸਾਨੂੰ ਤਾਂ ਇਹ ਮੇਨ ਗੇਟ ਥਾਈਂ ਕੁੱਟਦੇ ਲਿਜਾਂਦੇ ਨੇ ਲੰਬੇ ਪਾ ਪਾ ਕੇ। ਸਾਡੇ ਭਾਪੇ ਹੋਰਾਂ ਨੇ ਤਾਂ ਸਾਡੇ ਐਂ ਮੁੱਕੀ ਫੇਰੀ ਆ ਜਿਵੇਂ ਮੰਗੀ ਹੋਰਾਂ ਦਾ ਜੂਠਾ ਖਾਧਾ ਹੁੰਦਾ। ਨਾ ਸਾਡੇ ਤਾਂ ਜਦੋਂ ਮਾਸਟਰ ਵੀ ਬੱਕਰੇ ਵਾਂਗੂ ਢਾਹ ਲੈਂਦੀ, ਸਾਡਾ ਭਾਪਾ ਕਹਿੰਦਾ ਸੀ, ਹੁਣ ਇਹਦੀ ਸਰਵਿਸ ਹੋ ਗਈ, ਇਹ ਰੈਲਾ ਚੱਲੂਗਾ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਮਤਲਬ ਇਹ ਅੱਤਵਾਦ ਸੀ ਯਾਰ, is it ਅੱਤਵਾਦ? ਨਹੀਂ, ਇਹ ਮੈਂ ਹੱਥ ਜੋੜ ਕੇ ਬੇਨਤੀ ਹੈ ਜੀ, ਮੈਨੂੰ ਕਲੀਅਰ ਕਰੋ ਇਹ। ਜੇ ਤਾਂ ਇਹ ਅੱਤਵਾਦ ਆ, ਫਿਰ ਤਾਂ ਇਹ ਜਿਹੜੇ ਮੈਂ ਤੁਹਾਨੂੰ ਪੰਜ ਚਾਰ ਨਾਂ ਆਹ ਗਿਣਾਏ ਨੇ, ਮੈਂ ਤਾਂ ਤੁਹਾਨੂੰ ਹਰੇਕ ਜ਼ਿਲ੍ਹੇ 'ਚ ਗਿਣਾ ਦੂੰ, ਫਿਰ ਇਹਨਾਂ ਦੀ ਕੋਈ ਕਾਰਵਾਈ ਕਰੋ ਜੀ। ਅਸੀਂ ਤਾਂ ਅੱਤਵਾਦੀਆਂ 'ਚ ਹੀ ਟਾਈਮ ਕੱਢਤਾ ਯਾਰ। ਇਹਦੇ ਬਾਰੇ ਛੇਤੀ ਤੋਂ ਛੇਤੀ ਸਾਨੂੰ ਜਾਣਕਾਰੀ ਦਿਓ ਜੀ। ਮੈਂ ਤਾਂ ਮੇਰੀ ਬੀਬੀ ਹੁਣੀ ਹੋਲਡ ਤੇ ਪਾਈ ਬੈਠੀ ਆ। ਮੈਂ ਕਿਹਾ ਭਾਈ ਹਲੇ ਨਾ ਕੁੱਟੀਂ, ਤਿੰਨ ਚਾਰ ਦਿਨ ਰੁਕ ਜਾ, ਇਹ ਨਹੀਂ ਪਤਾ ਤੇਰੇ ਇਹ ਅੱਤਵਾਦ ਵਾਲਾ ਕੰਮ ਚੱਲ ਪਿਆ। ਮੈਂ ਤੈਨੂੰ ਸਿੱਧੀ ਗੱਲ ਦੱਸੀ ਜਾਂਦਾ, ਫੇਰ ਨਾ ਕਹੀਂ ਅੰਦਰ ਕਰਾਤੀ। ਆ ਠੀਕ ਹੈ ਜੀ, ਇਹ ਕਲੀਅਰ ਕਰਕੇ ਦੱਸੋ। ਸੋ ਮੇਰੀ ਇਹ ਭੈਣ ਜੀ ਨੂੰ ਵੈਸੇ ਵੀ ਬੇਨਤੀ ਹੈ, ਦੇਖੋ ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ। ਤੁਹਾਨੂੰ ਵੀ ਹੁਣ ਮਾਲਕ ਨੇ ਬਹੁਤ ਵੱਡੀ ਕੁਰਸੀ ਬਖਸ਼ੀ ਹੈ, ਇੱਕ ਇੱਜ਼ਤਦਾਰ ਕੁਰਸੀ ਹੁੰਦੀ ਹੈ ਇਹ ਦੇਸ਼ ਦੀ। ਪਹਿਲਾਂ ਤਾਂ ਜਿਹੜੀਆਂ ਸਟੇਟਮੈਂਟਾਂ ਆਪਾਂ ਵੀ ਬੋਲੀਆਂ ਵੀ ਨੇ, ਉਹਨਾਂ ਬਾਰੇ ਕੋਈ ਵਿਚਾਰ ਕਰਕੇ ਮਾਫੀ ਮੰਗੀਏ, ਜਿਹੜੇ ਬਜ਼ੁਰਗਾਂ ਬਾਰੇ ਆਪਾਂ ਬੋਲਿਆ ਸਾਰਾ, ਕਿਉਂਕਿ ਵੱਡੀ ਕੁਰਸੀ ਆ, ਜ਼ਿੰਮੇਵਾਰੀ ਵਾਲੀ ਕੁਰਸੀ ਹੁੰਦੀ ਹੈ। ਬਾਕੀ ਮੈਂ ਕਹੂੰਗਾ ਵੀ ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ, ਐਵੇਂ ਰੱਸੀ ਦਾ ਸੱਪ ਨਾ ਬਣਾਓ। ਨਹੀਂ ਤਾਂ ਮੇਰੀ ਭੈਣ ਜੀ, ਤੁਹਾਨੂੰ ਬੇਨਤੀ ਆ ਡੂਢ ਹੱਥ ਬੰਨ੍ਹ ਕੇ, ਸਾਡੇ ਥੋੜ੍ਹੇ ਜਿਹੇ ਪੰਜਾਬੀਆਂ ਦੇ ਊਂ ਸੁਭਾਅ ਕੌੜੇ ਨੇ ਇਸ ਪੱਖੋਂ ਦਾ, ਜੇ ਤੂੰ ਐਂ ਦੇਖਦੀ ਆਂ, ਤੂੰ ਆਪਦਾ ਨਾ ਦਿੱਲੀ ਨੂੰ ਭੂੰਤਰ ਵਿੱਚ ਦੀ ਆ ਜਾਇਆ ਕਰ। ਆਹ ਗੱਲ ਸਿੱਧੀ ਆ, ਕਿਉਂਕਿ ਹਲੇ ਤਾਂ ਤੈਂ ਸਾਨੂੰ ਕੁੱਤੇ ਕੁੱਟਦਿਆਂ ਨੂੰ ਨਹੀਂ ਦੇਖਿਆ, ਫਿਰ ਤੈਂ ਡਲਾ ਚੱਲਦਾ ਦੇਖ ਲਿਆ, ਤੂੰ ਕਹਿਣਾ ਉਸਾਮਾ ਬਿਨ ਲਾਦਨ ਅਭੀ ਜਿੰਦਾ ਹੈ, ਵੀ ਆਹ ਇਹਦੀ ਟੀਮ ਫਿਰਦੀ ਐ, ਇਹਨੂੰ ਚੱਕੋ। ਸੋ ਤੈਨੂੰ ਬੰਨੇ ਡੂਢ ਹੱਥ, ਐਵੇਂ ਨਾ ਤੇ ਤਾਂ ਮੈਨੂੰ ਲੱਗਦਾ ਜਿੱਥੇ 26 ਲੱਗਣੀ ਹੋਇਆ ਕਰੂ, ਤੁਸੀਂ ਤਾਂ ਫਾਂਸੀ ਦੇ ਦਿਆ ਕਰੋਗੇ। ਇਹ ਤਾਂ ਉਹ ਗੱਲ ਹੋ ਗਈ ਵੀ ਆਪਦੀਆਂ ਕੱਛ 'ਚ ਤੇ ਦੂਜੇ ਦੀਆਂ ਕੈਰੀ ਬੈਗ 'ਚ। ਆ ਠੀਕ ਆ, ਦਿਖਾਉਂਦੇ ਜੇ ਨਹੀਂ ਫਿਰਦੇ ਹੁੰਦੇ ਸ਼ਾਪਿੰਗ ਕਰਕੇ ਆਪਾਂ। ਸੋ ਇਹ ਕੰਮ ਨਹੀਂ ਚੱਲਣਾ ਜੀ, ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ। ਜਿੱਥੇ ਆਪ ਗਲਤੀ ਆ, ਉੱਥੇ ਨੀਵੇਂ ਹੋ ਕੇ ਗਲਤੀ ਮੰਨਣੀ ਚਾਹੀਦੀ ਆ। ਨਹੀਂ ਤਾਂ ਮੈਂ ਸਾਰੇ ਵਿਹਲੜਾਂ ਨੂੰ ਕਹੂੰਗਾ, ਇਕੱਠੇ ਹੋਵੋ ਯਾਰ, ਤੁਸੀਂ ਤਾਂ ਵੈਸੇ ਪਰਸੋਂ ਚੌਥੇ ਦੀ ਇਕੱਠੇ ਹੋਏ ਫਿਰਦੇ ਹੋ, ਮਾਹੀ ਮਗਰ ਪੌਦ ਪੂਦ ਬੀਜੀ ਜਾਂਦਾ ਸੀ। ਆਏਂ ਨਾ ਕਰੋ ਭੈਣ ਜੀ, ਐ ਫਿਰ ਝੂਠੀਆਂ ਅਫਵਾਹਾਂ ਫੈਲਾਉਣੀਆਂ ਨੇ ਫਿਰ ਤਾਂ we have lots of groups of ਫੱਫੇ ਕੁੱਟਣੀਆਂ ਬੀਬੀਜ਼। ਇਹ ਨਹੀਂ ਅਸੀਂ ਚੱਲਣ ਦਿਆਂਗੇ। ਮੈਂ ਐਂਡ ਤੇ ਇਹੀ ਕਹੂੰਗਾ ਵੀ ਜੇ ਤੁਹਾਨੂੰ ਚਾਰ ਲੋਕ ਵੱਧ ਜਾਣਦੇ ਨੇ, ਸਾਡੇ ਪ੍ਰਤੀ ਨਫ਼ਰਤ ਨਾ ਫੈਲਾਓ, ਮਤਲਬ ਪਿਆਰ ਵਧਾਈਦਾ ਹੁੰਦਾ। ਅਸੀਂ ਸਰਬੱਤ ਦੇ ਭਲੇ ਵਾਲੇ ਆ, ਗਲੇ ਵਾਲੇ ਨਹੀਂ।
ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।